ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਹੀ ਤੁਸੀਂ ਸਾਰੇ ਜਾਣੇ U P I the use ਕਰਦੇ ਜੇ, ਕੋਈ ਫੋਨਪੇ ਵਰਤਦਾ ਆ, ਕੋਈ Google Pay ਵਰਤਦਾ ਆ, ਕੋਈ Paytm ਵਰਤਦਾ ਆ, ਬਹੁਤ ਸਾਰੇ ਐਪ ਇੱਦਾਂ ਦੇ ਹੈਗੇ ਆ ਜਿਨ੍ਹਾਂ ਨਾਲ ਤੁਸੀਂ ਟ੍ਰਾਂਜੈਕਸ਼ਨਾਂ ਕਰਦੇ ਜੇ। ਇੱਕ ਅਗਸਤ ਯਾਨੀ ਅੱਜ ਇਹਦੇ ਵਿੱਚ ਬਹੁਤ ਸਾਰੇ ਬਦਲਾਅ ਕੀਤੇ ਗਏ ਆ, ਜਿਨ੍ਹਾਂ ਬਾਰੇ ਤੁਹਾਨੂੰ ਜਾਣੂ ਹੋਣਾ ਚਾਹੀਦਾ ਆ, ਕਿਉਂਕਿ ਉਸ ਤੋਂ ਬਾਅਦ ਜੇਕਰ ਤੁਹਾਨੂੰ ਇਹ ਬਦਲਾਅ ਬਾਰੇ ਨਹੀਂ ਪਤਾ ਤਾਂ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਜਾਂ ਤੁਹਾਨੂੰ ਚਾਰਜਸ ਲੱਗ ਸਕਦੇ ਨੇ। ਕਿਹੜੇ-ਕਿਹੜੇ ਬਦਲਾਅ ਕੀਤੇ ਗਏ ਆ U P I ਵੱਲੋਂ, ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਸਾਰੇ ਬਦਲਾਵਾਂ ਦੇ ਬਾਰੇ ਦੱਸਾਂਗੇ। ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰ ਵਿਜ਼ਿਟ ਕਰਦੇ ਪਏ ਜੇ ਤਾਂ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ, ਆਉਣ ਵਾਲੀ ਵੀਡੀਓ ਲਈ ਬੈਲ ਆਈਕਨ ਨੂੰ ਦੱਬ ਦੇਣਾ। ਹੁਣ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਤੁਸੀਂ ਸਾਰੇ ਜਾਣੇ U P I ਵਰਤਦੇ। U P I ਦਾ ਮਤਲਬ ਆ ਯੂਨੀਫਾਈਡ ਪੇਮੈਂਟ ਇੰਟਰਫੇਸ। ਇਹ ਜਿੰਨੇ ਵੀ U P I ਹੈਗੇ ਆ, ਇਹ ਇੱਕ ਪ੍ਰਾਈਵੇਟ ਕੰਪਨੀਆਂ ਹੈਗੀਆਂ, ਜਿਹੜਾ ਇਹਨਾਂ ਦੇ ਉੱਤੇ ਹੈਡ ਆ, ਜਿੱਦਾਂ ਸਾਰੇ ਬੈਂਕਾਂ ਦਾ ਹੈਡ ਆਰ ਬੀ I ਆ, ਤਾਂ ਇਹਨਾਂ ਦੇ ਉੱਪਰ N P C I ਆ, ਮਤਲਬ National Payment Corporation of India ਹੈਗੀ ਆ, ਜਿਹੜੀ ਇਹਨਾਂ ਦੇ ਰੂਲ ਰੈਗੂਲੇਸ਼ਨ ਬਣਾਉਂਦੀ ਆ। ਮਤਲਬ ਕਿ ਜਿੰਨਾ ਸਾਡਾ ਡਾਟਾ ਇਹਨਾਂ ਕੋਲ ਹੈਗਾ ਆ, ਅਸੀਂ ਜਦੋਂ ਬੈਂਕ ਅਕਾਊਂਟ, ਆਪਣਾ ਆਧਾਰ ਕਾਰਡ, ਪੈਨ ਕਾਰਡ ਲਾਉਂਦੇ ਆ ਤਾਂ ਉਹ ਡਾਟਾ ਲੀਕ ਨਹੀਂ ਕਰਦੇ, ਤਾਂ ਇਹਨਾਂ ਦੇ ਉੱਤੇ N P C I ਹੈਗੀ ਆ। ਜੇਕਰ ਸਭ ਤੋਂ ਪਹਿਲਾਂ ਅਸੀਂ ਜਿਹੜੀ ਬਦਲਾਅ ਦੀ ਗੱਲ ਕਰੀਏ ਤਾਂ ਜਿਨ- ਜਦੋਂ ਤੁਸੀਂ ਬਹੁਤ ਸਾਰੇ ਇੱਦਾਂ ਦੇ ਦੁਕਾਨਦਾਰ ਆ ਜਾਂ ਜਿਨ੍ਹਾਂ ਦਾ ਡੇਲੀ ਦਾ U P I the use ਕਰਦੇ ਆ, ਤਾਂ ਉਹ ਬਾਰ-ਬਾਰ ਬੈਲੈਂਸ ਚੈੱਕ ਕਰਦੇ ਆ। ਤਾਂ ਉਹਨਾਂ ਨੇ ਜਦੋਂ ਤੁਸੀਂ ਆਪਣਾ ਬਾਰ-ਬਾਰ ਬਾਰ-ਬਾਰ ਬੈਲੈਂਸ ਚੈੱਕ ਕਰਦੇ ਤਾਂ ਉਹਦੇ ਨਾਲ ਟ੍ਰਾਂਜੈਕਸ਼ਨ 'ਚ ਫਰਕ ਪੈਂਦਾ। ਜਦੋਂ ਤੁਸੀਂ ਚੈੱਕ ਬੈਲੈਂਸ ਕਰਦੇ ਤਾਂ ਐਪ ਲੋਡ ਲੈਂਦੀ ਆ। ਇਹ ਸਾਰੀਆਂ ਐਪ ਹੈਗੀਆਂ, ਸਰਵਰ ਲੱਗੇ ਵੱਡੇ ਵੱਡੇ, ਤਾਂ ਕਿੰਨੇ ਜਾਣੇ ਯੂਜ਼ ਕਰਦੇ ਆ ਤਾਂ ਉਹ ਲੋਡ ਪੈਂਦਾ ਆ। ਇਹਨੂੰ ਘਟਾਉਣ ਲਈ ਉਹਨਾਂ ਨੇ ਇੱਕ ਦਿਨ ਦੇ ਵਿੱਚ ਪੰਜਾਹ ਪੰਜਾਹ ਵਾਰੀ ਤੁਸੀਂ ਆਪਣਾ ਬੈਂਕ ਬੈਲੈਂਸ ਦੇਖ ਸਕਦੇ ਜੇ। ਪਹਿਲਾਂ ਅਨਲਿਮਟਿਡ ਸੀ, ਪਰ ਹੁਣ ਤੁਸੀਂ ਸਿਰਫ ਪੰਜਾਹ ਵਾਰੀ ਦੇਖ ਸਕਦੇ ਜੇ। ਤੁਸੀਂ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਬਹੁਤ ਘੱਟ ਯੂਜ਼ ਕਰਦੇ, ਜਿੱਦਾਂ ਦਿਨ 'ਚ ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ, ਦਸ ਵਾਰੀ ਯੂਜ਼ ਕਰ ਲਿਆ, ਕੋਈ ਸਮਾਨ ਲੈਤਾ। ਪਰ ਇਹੋ ਜਿਹੇ ਕਾਫੀ ਦੁਕਾਨਦਾਰ ਆ ਜਾਂ ਕਾਫੀ ਲੋਕ ਇੱਦਾਂ ਦੇ ਆ ਜਿਨ੍ਹਾਂ ਨੇ ਦਿਨ ਦੇ ਵਿੱਚ ਦੋ ਸੌ ਤਿੰਨ ਸੌ ਵਾਰੀ ਪੇਮੈਂਟ ਕਰਨੀ ਹੁੰਦੀ, ਪੇਮੈਂਟ ਲੈਣੀ ਹੁੰਦੀ, ਉਹ ਫਿਰ ਬਾਰ-ਬਾਰ ਬੈਲੈਂਸ ਚੈੱਕ ਕਰਦੇ ਆ। ਉਹ ਚੀਜ਼ਾਂ ਨੂੰ ਘਟਾਉਣ ਵਾਸਤੇ ਇਹਨਾਂ ਨੇ ਜਿਹੜਾ ਆ ਪੰਜਾਹ ਵਾਰੀ ਸਿਰਫ ਇੱਕ ਦਿਨ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਜੇ। ਜੇਕਰ ਨੰਬਰ ਦੋ ਦੀ ਗੱਲ ਕਰੀਏ ਤਾਂ ਜਦੋਂ ਤੁਸੀਂ ਆਪਣਾ ਟ੍ਰਾਂਜੈਕਸ਼ਨ ਕਰਦੇ ਤਾਂ ਉਸ ਤੋਂ ਬਾਅਦ ਜਾ ਕੇ ਬੈਂਕ ਬੈਲੈਂਸ ਚੈੱਕ ਕਰਦੇ ਤੇ ਮੇਰਾ ਟ੍ਰਾਂਜੈਕਸ਼ਨ ਹੋ ਗਈ ਜਾਂ ਨਹੀਂ ਹੋਈ। ਹੁਣ ਇਹਨਾਂ ਨੇ ਇੱਕ ਨਵਾਂ ਨਿਯਮ ਲਿਆਂਦਾ ਆ ਕਿ ਜਦੋਂ ਵੀ ਤੁਸੀਂ ਟ੍ਰਾਂਜੈਕਸ਼ਨ ਕਰੋਗੇ, ਟ੍ਰਾਂਜੈਕਸ਼ਨ ਕਰਨ ਤੋਂ ਬਾਅਦ ਹੀ ਤੁਹਾਡੀ ਸਕਰੀਨ ਉੱਤੇ ਅਮਾਊਂਟ ਆ ਜਾਏਗੀ ਕਿ ਤੁਹਾਡਾ ਰਿਮੇਨਿੰਗ ਬੈਲੈਂਸ ਇੰਨਾ ਰਹਿ ਗਿਆ। ਪਹਿਲਾਂ ਕੀ ਸੀ, ਤੁਸੀਂ ਜਦੋਂ ਟ੍ਰਾਂਜੈਕਸ਼ਨ ਕੀਤੀ ਆਪਣੇ ਆਪਣੇ ਬੈਂਕ ਦੀ ਐਪ ਖੋਲ੍ਹਦੇ ਸੀ ਜਾਂ ਤੁਸੀਂ U P I ਦੇ ਵਿੱਚੋਂ ਚੈੱਕ ਬੈਲੈਂਸ ਕਰਦੇ ਸੀ ਕਿ ਮੈਂ ਕੱਟੇ ਗਏ ਪੈਸੇ, ਨਹੀਂ ਕੱਟੇ ਗਏ, ਬੈਲੈਂਸ ਕਿੰਨਾ ਰਹਿ ਗਿਆ, ਤਾਂ ਤੁਹਾਡੇ ਸਕਰੀਨ ਦੇ ਉੱਤੇ ਹੀ ਹੁਣ ਆ ਜਾਏਗਾ। ਇਹ ਜਿਹੜਾ ਨੰਬਰ ਦੂਜਾ ਉਹਨਾਂ ਨੇ ਕੀਤਾ ਹੈ। ਨੰਬਰ ਤਿੰਨ ਗੱਲ ਕਰੀਏ ਤਾਂ ਜਦੋਂ ਤੁਸੀਂ ਪੈਸੇ ਸੈਂਡ ਕਰਦੇ ਸੀ, ਜਦੋਂ ਤੁਸੀਂ ਕਿਸੇ ਨੂੰ ਮਤਲਬ ਕਿ ਜਦੋਂ ਤੁਸੀਂ ਬੈਂਕ ਬੈਂਕ ਨਾਮ ਭਰ ਕੇ ਕਿਸੇ ਦੇ ਬੈਂਕ ਖਾਤੇ 'ਚ ਪੈਸੇ ਪਾਉਂਦੇ, ਥਰੂ U P I ਭਰਦੇ ਹੋ, ਬੈਂਕ ਅਕਾਊਂਟ ਦਾ ਨਾਮ, I F C code ਮੰਗਦਾ ਸੀ, ਤਾਂ ਤੁਹਾਨੂੰ ਇੱਕ ਦਿੱਕਤ ਰਹਿੰਦੀ ਕਿ ਜਿਹੜਾ ਅਸੀਂ ਅਕਾਊਂਟ ਨੰਬਰ ਭਰਿਆ ਇਸੇ ਬੰਦੇ ਦੇ ਨਾਂ ਤੇ ਜਾਂ ਇਸ ਬੰਦ ਹੋਰ ਕਿਸੇ ਦੇ ਨਾਂ ਤੇ ਆ। ਪਰ ਉਹਦਾ ਵੀ ਹੁਣ ਹੱਲ ਆ ਗਿਆ। ਜਦੋਂ ਤੁਸੀਂ ਬੈਂਕ ਅਕਾਊਂਟ ਭਰੋਗੇ, ਉਹਦਾ ਨਾਮ ਭਰੋਗੇ, ਉਸ ਤੋਂ ਬਾਅਦ ਰੀਚੈਕ ਵਾਸਤੇ ਉੱਥੇ ਆ ਜਾਏਗਾ ਕਿ ਇਹ ਜਿਹੜਾ ਅਕਾਊਂਟ ਨੰਬਰ ਹੈ ਫਲਾਣੇ ਫਲਾਣੇ ਬੰਦੇ ਦੇ ਨਾਂ ਤੇ ਹੈਗਾ ਆ। ਤਾਂ ਕੋਈ ਵੀ ਫਰੋਡ ਹੋਣ ਦੇ ਚਾਂਸ ਹੁਣ ਘੱਟ ਚੁੱਕਿਆ। ਇਸ ਕਰਕੇ ਇਹ ਬਹੁਤ ਸੋਹਣਾ ਜਿਹੜਾ ਉਹਨਾਂ ਨੇ ਕੰਮ ਕੀਤਾ ਹੈ। ਇਹ ਆਟੋਮੈਟਿਕ ਹੀ ਉਹਦਾ ਜਿਹੜਾ ਨਾਮ ਆ ਜਾਏਗਾ। ਇਸ ਤੋਂ ਬਾਅਦ ਚੌਥੇ ਨੰਬਰ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਬੰਦੇ ਇਦਾਂ ਦੇ ਜਿਹੜੇ ਬਾਰ-ਬਾਰ U P I ਤੋਂ ਆਪਣਾ ਬੈਂਕ ਅਕਾਊਂਟ, ਬੈਂਕ ਡਿਟੇਲ, ਹੋਰ ਬਹੁਤ ਸਾਰੀਆਂ ਬੈਂਕ ਦੇ ਰਿਲੇਟਿਵ ਚੀਜ਼ਾਂ ਜਿਹੜੀਆਂ ਇਹ U P I ਤੋਂ ਦੇਖ ਸਕਦੇ ਸੀ। ਉਹਨਾਂ ਨੇ ਵੀ ਹੁਣ ਸਿਰਫ ਤੁਸੀਂ ਇੱਕ ਦਿਨ ਦੇ ਵਿੱਚ ਪੱਚੀ ਵਾਰ ਹੀ ਉਹ ਦੇਖ ਸਕਦੇ ਜੇ। ਤੁਸੀਂ ਆਪਣਾ ਬੈਂਕ ਖਾਤਾ ਕਿੰਨੀ ਵਾਰੀ ਦੇਖ ਲੋਗੇ? ਇੱਕ ਵਾਰੀ ਦੇਖ ਲਓ। ਕਈ ਵਾਰੀ ਕੀ ਹੁੰਦਾ ਕਿ ਕਾਫੀ ਜਾਣੇ ਜਿਨ੍ਹਾਂ ਨੂੰ ਬੈਂਕ ਖਾਤਾ ਯਾਦ ਨਹੀਂ ਹੁੰਦਾ, ਬਾਰ-ਬਾਰ ਖੋਲ ਖੋਲ ਕੇ ਵੇਖਦੇ, ਉਹਦੇ ਨਾਲ ਐਪ ਤੇ ਲੋਡ ਪੈਂਦਾ। ਉਹਨੂੰ ਘਟਾਉਣ ਵਾਸਤੇ ਉਹਨਾਂ ਨੇ ਸਿਰਫ ਪੱਚੀ ਵਾਰ ਕਰਤਾ। ਇਸ ਤੋਂ ਇਲਾਵਾ ਗੱਲ ਕਰੀਏ ਕਿ ਤੁਹਾਡੇ ਜਿੰਨੇ ਵੀ ਆਟੋਮੈਟਿਕ ਜਿਹੜੇ ਤੁਸੀਂ ਪੈਸੇ ਦਿੰਦੇ ਕਿਸੇ ਲਈ, ਕੋਈ ਮਤਲਬ ਕਹਿਣ ਦਾ ਕਿ ਬਿਜਲੀ ਦਾ ਬਿੱਲ ਹੋ ਗਿਆ, O T T platform ਹੋ ਗਏ, ਹੋਰ ਬਹੁਤ ਸਾਰੇ ਆ ਕਿ ਜਿੱਥੇ ਆਟੋ ਤੁਸੀਂ ਲਾ ਦਿੰਦੇ ਆ ਕਿ ਮੇਰੀ ਜਿਹੜੀ ਮਹੀਨੇ ਬਾਅਦ ਇੰਨੀ ਟ੍ਰਾਂਜੈਕਸ਼ਨ ਹੋ ਜੇ, ਉਹ ਪਹਿਲਾਂ ਅਨਲਿਮਟਿਡ ਸੀ, ਉਹ ਵੀ ਉਹਨਾਂ ਨੇ ਹੁਣ ਸਮਾਂ ਬੰਨ੍ਹਤਾ ਕਿ ਨੌ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਵਿੱਚ ਹੀ ਹੋ ਸਕਦਾ ਆ। ਲਾਸਟ ਗੱਲ ਕਰੀਏ, ਹੋਰ ਬਹੁਤ ਸਾਰੀਆਂ ਹੈਗੀਆਂ, ਅਸੀਂ ਤੁਹਾਨੂੰ ਜਿਹੜੀਆਂ ਮੇਨ ਮੇਨ ਦੱਸਦੇ ਪਏ ਆ। ਇਸ ਤੋਂ ਇਲਾਵਾ ਗੱਲ ਕਰੀਏ ਕਿ ਜਦੋਂ ਤੁਸੀਂ ਪੈਸੇ ਸੈਂਡ ਕਰਦੇ ਸੀ, ਪੈਸੇ ਸੈਂਡ ਹੋ ਜਾਂਦੇ ਸੀ, ਕਈ ਟਿੱਕ ਵੱਜ ਜਾਂਦੀ ਸੀ, ਕਈ ਵਾਰੀ ਤੁਹਾਡੇ ਖਾਤੇ 'ਚੋਂ ਪੈਸੇ ਵੀ ਕੱਟੇ ਜਾਂਦੇ ਸੀ, ਪਰ ਅਗਲੇ ਬੰਦੇ ਦੇ ਖਾਤੇ ਦੇ ਵਿੱਚ ਪੈਸੇ ਨਹੀਂ ਜਾਂਦੇ ਸੀ। ਇਸ ਤੋਂ ਇਲਾਵਾ ਗੱਲ ਚੈੱਕ ਕਰੀਏ ਕਿ ਪੈਂਡਿੰਗ ਆ ਜਾਂਦਾ ਸੀ, ਉਹ ਤੁਸੀਂ ਦੇਖਦੇ ਰਹਿੰਦੇ, ਪੈਂਡਿੰਗ ਚੱਲਦਾ ਰਹਿੰਦਾ, ਪੈਂਡਿੰਗ ਚੱਲਦਾ ਰਹਿੰਦਾ। ਤਾਂ ਤੁਸੀਂ ਤੁਸੀਂ ਇੱਕ ਦਿਨ ਦੇ ਵਿੱਚ ਉਹਨੂੰ ਸਿਰਫ ਤਿੰਨ ਵਾਰ ਹੀ ਚੈੱਕ ਕਰ ਸਕਦੇ, ਤਿੰਨ ਵਾਰ ਤੋਂ ਬਾਅਦ ਚੈੱਕ ਨਹੀਂ ਕਰ ਸਕਦੇ, ਕਿਉਂਕਿ ਉਸ ਤੋਂ ਬਾਅਦ ਜੇਕਰ ਤੁਸੀਂ ਗੱਲ ਕਰੀਏ ਤਾਂ ਅੜਤਾਲੀ ਘੰਟੇ ਬਾਅਦ ਜਾਂ ਤੇ ਪੈਸੇ ਉਹਨੂੰ ਚੱਲ ਜਾਂਦੇ ਜਾਂ ਅੜਤਾਲੀ ਘੰਟੇ ਬਾਅਦ ਪੈਸੇ ਵਾਪਸ ਆ ਜਾਂਦੇ। ਤਾਂ ਇਹਨਾਂ ਵਾਸਤੇ ਵੀ ਉਹਨਾਂ ਨੇ ਸਮਾਂ ਬੰਨ੍ਹ ਦਿੱਤਾ। ਬਾਕੀ ਗੱਲ ਕਰੀਏ ਤਾਂ ਜਿਹੜੀ ਤੁਸੀਂ ਪੈਸੇ ਸੈਂਡ ਕਰਦੇ ਸੀ, ਉਹ ਇੱਕ ਲੱਖ ਹੀ ਲਿਮਿਟ ਹੈਗੀ ਆ, ਇੱਕ ਲੱਖ ਤੋਂ ਉੱਤੇ ਲਿਮਿਟ ਨਹੀਂ ਹੈਗੀ। ਉਹਨੂੰ ਕੋਈ ਘਟਾਈ ਵਧਾਇਆ ਨਹੀਂ ਗਿਆ। ਬੈਂਕ ਜਿਹੜੇ ਵੱਡੇ ਵੱਡੇ ਜਿਹੜੇ ਜਿਨ੍ਹਾਂ ਦੇ ਬਿਜ਼ਨਸ ਜਿਨ੍ਹਾਂ ਨੂੰ ਉਹਨਾਂ ਨੂੰ ਜਿਹੜੀ ਛੂਟ ਹੈ ਉਹੀ ਜਿਹੜੀ ਪੁਰਾਣੀ ਆ, ਕੋਈ ਵੀ ਨਵੀਂ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਕੋਈ ਵੀ ਟ੍ਰਾਂਜੈਕਸ਼ਨ ਦੇ ਵਿੱਚ ਔਰ ਕੋਈ ਵੀ ਨਹੀਂ ਆਈ। ਇੱਕ ਲੱਖ ਤੱਕ ਹੀ ਤੁਸੀਂ ਆਮ ਬੰਦਾ ਸੈਂਡ ਕਰ ਸਕਦਾ ਆ। ਇਹ ਜਿੰਨੇ ਵੀ ਨਿਯਮ ਜ਼ਿਆਦਾਤਰ ਆਏ ਆ, ਸਾਰੇ ਨਿਯਮ ਆਏ ਆ ਕਿ ਉਹ ਲੋਡ ਘਟਾਉਣਾ ਚਾਹੁੰਦੇ ਆ, ਕਿਉਂਕਿ ਇਹਨਾਂ ਦਾ ਸਰਵਰ ਬੜੇ ਤਗੜੇ ਆ। ਤੇ ਪਰ ਜਦੋਂ ਬਹੁਤ ਸਾਰੇ ਬਾਰ-ਬਾਰ ਜਦੋਂ ਐਪ ਚੱਲਦੀ, ਹੁਣ ਹਰ ਇੱਕ ਦੇ ਫੋਨ ਦੇ ਵਿੱਚ Google Pay ਆ ਜਾਂ ਫੋਨ ਪੇ ਆ ਜਾਂ U P I ਕੋਈ ਵੀ ਐਪ ਤੋਂ ਕਰਦੇ ਆ, ਤਾਂ ਉਹਦਾ ਲੋਡ ਘਟਾਉਣ ਵਾਸਤੇ ਜਿਹੜਾ ਆ ਇਹਨਾਂ ਨੇ ਇਹ ਨਿਯਮ ਲਿਆਂਦੇ ਆ। ਜੇਕਰ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇ, ਤੁਹਾਨੂੰ ਯੂਜ਼ਫੁਲ ਲੱਗੀ ਹੋਵੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਲਾਈਕ ਜ਼ਰੂਰ ਕਰਕੇ ਜਾਣਾ। ਹੁਣ ਅਸੀਂ ਤੁਹਾਡੇ ਤੋਂ ਮੰਗਦੇ ਹਾਂ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।